ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ india news punjab. ਲੋਕਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਚੁੱਕਾ ਹੈ। ਆਓ ਆਪਾਂ ਰਾਏ ਲੈਂਦੇ ਹਾਂ ਵੀ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ। ਜਿੰਦਲ ਸਾਹਿਬ, ਕੀ ਕਹਿਣਾ ਚਾਹੋਗੇ, ਕਿਹੋ ਜਿਹਾ ਉਮੀਦਵਾਰ ਚਾਹੀਦਾ ਆਪਾਂ?
ਬਸ ਆਪਣਾ ਪਰਸਨਲ ਵਿਚਾਰ ਇਹ ਹੈ ਜੀ, ਨਾਨ ਪੋਲੀਟੀਕਲ, ਵੀ ਇਹ ਬੰਦਾ ਇਹੋ ਜਿਹਾ ਚੁਣੋ ਜੋ ਆਲ ਓਵਰ ਆਪਣਾ ਵਿਕਾਸ ਕਰ ਸਕੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਾਂ ਨੂੰ ਬਾਅਦ ਚ ਸ਼ਿਕਾਇਤ ਨਾ ਰਵੇ ਵੀ ਆਪਾਂ ਫਲਾਣਾ ਬੰਦਾ ਚੁਣਦੇ ਸਰਕਾਰ ਹੀ ਸੀ, ਕਿਉਂਕਿ ਆਪਣਾ ਸਭ ਤੋਂ ਪਹਿਲਾਂ ਆਪਣਾ ਕਰਤੱਵ ਬਣਦਾ ਕਿ ਆਪਾਂ ਬੰਦਾ ਇਹੋ ਜਿਹਾ ਅੱਗੇ ਲੈ ਕੇ ਆਈਏ ਜੋ ਸਰਕਾਰ ਦੇ ਵਿੱਚ ਆਪਣੇ ਏਰੀਏ ਦਾ ਉੱਥੇ ਆਪਣਾ ਨੁਮਾਇੰਦਾ ਸਹੀ ਕੰਮ ਕਰ ਸਕੇ।
ਬਿਲਕੁਲ ਜੀ। ਕੀ ਕੀ ਮੁੱਦੇ ਕੀ ਹੈ ਸ਼ਹਿਰ ਦੇ ਵਿੱਚ ਜਿਹੜੇ ਨੂੰ ਆਪਾਂ ਮਿਲ ਕੇ?
ਦੇਖੋ ਜੀ, ਆਮ ਪਬਲਿਕ ਦਾ ਜੋ ਮੁੱਦਾ ਹੁੰਦਾ ਬਿਜਲੀ, ਪਾਣੀ, ਸੜਕਾਂ ਮੇਨ, ਠੀਕ ਹੈ ਜੀ।
ਹੂੰ
ਆਪਾਂ ਇੱਥੇ ਕਿਸੇ ਧਾਰਮਿਕ ਉਹਦੀ ਗੱਲ ਨਹੀਂ ਕਰਦੇ, ਨਾ ਕਿਸੇ ਪਾਰਟੀ ਦੀ ਵਿਸ਼ੇਸ਼ ਦੀ ਗੱਲ ਕਰਦੇ ਹਾਂ। ਆਪਾਂ ਆਲ ਓਵਰ ਗੱਲ ਕਰਦੇ ਹਾਂ ਕਿ ਜੋ ਮਿਸ਼- ਵਿਸ਼ੇਸ਼ ਮੁੱਦੇ ਹੁੰਦੇ ਆ ਆਮ ਪਬਲਿਕ ਵਾਸਤੇ, ਉਹ ਰੋਟੀ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਬੇਰੁਜ਼ਗਾਰੀ ਹੈ ਜੋ ਮੇਨ, ਔਰ ਸਿੱਖਿਆ ਹੈ ਔਰ ਹੈਲਥ, ਇਹ ਮੇਨ ਤਿੰਨ ਚੀਜ਼ਾਂ ਜੋ ਹੈ ਆ, ਸਾਰੀ ਦੁਨੀਆ ਵਾਸਤੇ।
ਹੂੰ
ਅਸੀਂ ਕਹਿੰਦੇ ਫ੍ਰੀ ਬਿਲਕੁਲ ਨਹੀਂ ਮਿਲਣਾ ਚਾਹੀਦਾ, ਲੇਕਿਨ ਇਹ ਚੀਜ਼ਾਂ ਤਿੰਨੇ ਫ੍ਰੀ ਹੋ ਜਾਣ ਤਾਂ ਹੋਰ। ਜੇ ਕੋਈ ਸਰਵ ਦੇਣੀ ਹੈ ਫ੍ਰੀ ਸਬਸਿਡੀ ਜਾਂ ਕੁਛ ਦੇਣੀ ਹੈ, ਉਹ ਜਾਤ ਪਾਤ ਤੋਂ ਬਿਨਾਂ ਪਾਸੇ ਹੋ ਕੇ ਦਿੱਤੀ ਜਾਵੇ।
ਇੱਥੋਂ ਦੀ ਗੱਲ ਕੀਤੀ ਜਾਵੇ ਤਾਂ ਜੈਤੋ ਦੇ ਵਿੱਚ ਅ, ਸੀਵਰੇਜ ਦੀ ਕਾਫੀ ਸਮੱਸਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਉਸ?
ਦੇਖੋ, ਸੀਵਰੇਜ ਦੀ ਸਮੱਸਿਆ ਸ- ਅਸੀਂ ਚਾਰ ਸਾਲ ਤੋਂ ਜੂਝ ਰਹੇ ਹਾਂ। ਮੈਂ ਪਟਵਾਰੀ ਸਟਰੀਟ ਦਾ ਰਹਿਣ ਵਾਲਾ, ਖੁਦ ਉੱਥੇ ਮੈਂ ਭੁਗਤ ਭੋਗੀ ਹਾਂ, ਲੇਕਿਨ ਹੁਣ ਇੱਕ ਸਾਲ ਤੋਂ ਜੋ ਸੀਵਰੇਜ ਦੀ ਸਮੱਸਿਆ ਕਾਫੀ ਅ, ਹੱਲ ਹੋ ਚੁੱਕੀ ਹੈ, ਮਤਲਬ ਸਾਡੇ ਵਿਚਾਰ ਨਾਲ।
ਬਿਲਕੁਲ ਜੀ। ਹੂੰ
ਹਾਂ, ਥੋੜਾ ਬਹੁਤ ਜਦੋਂ ਬਾਰਿਸ਼ ਵਗੈਰਾ ਆਉਂਦੀ ਹੈ ਤਾਂ ਉਦੋਂ ਆਲ ਓਵਰ ਹੀ ਸਮੱਸਿਆ ਹੁੰਦੀ ਹੈ, ਲੇਕਿਨ ਕਾਫੀ ਹੱਦ ਤੱਕ ਹੁਣ ਸਮੱਸਿਆ ਹੱਲ ਹੈ।
ਡਾਕਟਰ ਦੇ ਵੀ ਜੈਤੋ ਦੇ ਵਿੱਚ ਘਾਟ ਦੱਸੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਵੱਡੀ ਘਾਟ ਹੈ ਜੀ, ਇਹ ਬਹੁਤ ਵੱਡੀ ਘਾਟ ਹੈ।
ਜੀ।
ਇਹ ਅ, ਸਾਰਿਆਂ ਲਈ ਹੁੰਦੀ ਹੈ। ਜਦੋਂ ਅਸੀਂ ਕੋਟਕਪੂਰੇ ਕਿਸੇ ਪੇਸ਼ੈਂਟ ਨੂੰ ਆਪਣੇ ਨੋਨ ਨੂੰ ਆਪਣੇ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਦੀ ਇਹੀ ਵਰਡਿੰਗ ਹੁੰਦੀ ਹੈ ਵੀ ਤੁਸੀਂ ਅੱਧਾ ਘੰਟਾ ਲੇਟ ਹੋ ਜੀ, ਘੰਟਾ ਲੇਟ ਹੋ ਗਏ।
ਹੂੰ
ਤੇ ਅਸੀਂ ਕਹਿੰਦੇ ਵੀ ਸਭ ਤੋਂ ਵੱਡੀ ਗੱਲ ਜਿਹੜੀ ਜ਼ਰੂਰੀ ਚੀਜ਼ ਹੈ, ਕੋਈ ਵੀ ਸਾਡਾ ਨੁਮਾਇੰਦਾ ਚੁਣਿਆ ਜਾਂਦਾ ਹੈ, ਉਹ ਸਭ ਤੋਂ ਵੱਡਾ ਇਹ ਪਹਿਲਾਂ ਕਮੀ ਪੂਰੀ ਕਰੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹ ਮੰਦਭਾਗਾ ਜੋ ਹਾਲ ਅਸੀਂ ਨਾ ਦੇਖਣਾ ਪਵੇ ਵੀ ਡਾਕਟਰ ਕਹਿਣ ਵੀ ਅ, ਤੁਸੀਂ ਲੇਟ ਹੋ ਗਏ।
ਬਿਲਕੁਲ।
ਠੀਕ ਹੈ।
ਇੱਕ ਜਿੰਦਲ ਸਾਹਿਬ, ਇਹ ਵੀ ਹੈ ਵੀ ਮਤਲਬ ਕਿ ਜਿਹੜਾ ਹੈਗਾ ਬੱਚੇ ਛੱਡ ਛੱਡ ਕੇ ਬਾਹਰ ਨੂੰ ਭੱਜ ਰਹੇ ਆ, ਬਾਹਰ ਨੂੰ ਰੁਝਾਨ ਕਰ ਰਹੇ ਆ, ਕੀ ਲੱਗ ਰਿਹਾ ਤੁਹਾਨੂੰ ਇਹ?
ਦੇਖੋ ਜੀ, ਮੇਰੀ ਸੋਚ ਤਾਂ ਇਹ ਹੈ ਵੀ ਬਾਹਰ ਬਿਲਕੁਲ ਨਹੀਂ ਜਾਣਾ ਚਾਹੀਦਾ।
ਹੂੰ
ਆਪਣਾ ਪੰਜਾਬ ਹੀ ਆਪਣਾ ਬਹੁਤ ਵਧੀਆ ਹੈ, ਆਪਣਾ ਘਰ ਹੈ।
ਬਿਲਕੁਲ ਜੀ।
ਜੋ ਸੁੱਖ ਛੱਜੂ ਦੇ ਬਖਾਰੇ ਨ ਬਲਖਣਾ ਬਖਾਰੇ, ਉਹ ਘਰ ਸੱਜੂ ਦੇ ਚੁਬਾਰੇ ਕਹਿੰਦੇ ਹੁੰਦੇ। ਜੋ ਆਪਾਂ ਕਹਿੰਦੇ ਵੀ ਆਪਣੇ ਘਰੇ ਰਹਿ ਕੇ ਆਪਣੀ ਸਰਦਾਰੀ ਹੈ। ਮੈਂ ਆਪਾਂ Facebook ਤੇ ਦੇਖਦੇ ਆਪਾਂ ਨਹੀਂ ਫੇਕ ਹੈ ਕਿ ਨਹੀਂ ਹੈ, ਪੱਚੀ ਪੱਚੀ ਕਿੱਲਿਆਂ ਦੇ ਮਾਲਕ ਜੋ ਹੈਗੇ ਆ, ਉੱਥੇ ਜਾ ਕੇ ਬ੍ਰੈਡ ਬਈਆਂ ਰੋਟੀਆਂ ਤੇ ਫਰਿੱਜ ਪਈਆਂ ਰੋਟੀਆਂ ਖਾਂਦੇ ਆ, ਉਹਦਾ ਕੀ ਫਾਇਦਾ ਹੈ?
ਬਿਲਕੁਲ।
ਆਪਣੀਆਂ ਜੋ ਕੁੜੀਆਂ ਜਾਂ ਆਪਣੇ ਬੇਟੇ ਜਾਂ ਉੱਥੇ ਜਾ ਕੇ ਮਜ਼ਦੂਰੀ ਕਰਨੀ ਹੈ, ਇੱਥੇ ਆਪਣਾ ਵਧੀਆ ਜੋਬ ਆਪਾਂ ਮਿਲ ਸਕਦੀ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਤਾਂ ਮੈਂ ਇਸ ਚੀਜ਼ ਦੇ ਬਿਲਕੁਲ ਹੱਕ 'ਚ ਨਹੀਂ ਹਾਂ ਬੱਚਿਆਂ ਨੂੰ ਬਾਹਰ ਭੇਜਿਆ ਜਾਵੇ।
ਵੀ ਬੱਚਿਆਂ ਨੂੰ ਇੱਥੇ ਹੀ ਰੱਖਣਾ ਚਾਹੀਦਾ, ਬਾਹਰ ਨਹੀਂ ਭੇਜਣਾ ਚਾਹੀਦਾ।
ਬਿਲਕੁਲ ਬਿਲਕੁਲ ਰੱਖਣਾ ਚਾਹੀਦਾ ਜੀ।
ਠੀਕ ਹੈ ਜੀ, ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਮੈਮ, ਜਿੰਦਲ ਸਾਹਿਬ ਦਾ ਇਹੀ ਕਹਿਣਾ ਸੀ ਵੀ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ ਚਾਹੀਦਾ, ਇੱਥੇ ਹੀ ਰੱਖਣਾ ਚਾਹੀਦਾ ਹੈਗਾ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ये बिल्कुल सही है।
ਜੀ।
देखिए, बाहर जाओ कोई ऐसी बात नहीं है, तरक्की के लिए जाना चाहिए, लेकिन यदि वही तरक्की हम अपने देश में करेंगे तो हमारे ही बहन भाइयों को फायदा होगा। अभी मैंने पीछे से अखबार में पढ़ा, यदि अमेरिका के सारे डॉक्टर इंडिया के हैं, यदि वो वापस आ जाए ना तो उसकी इकॉनमी इतनी डाउन हो जाएगी भी इंडिया फर्स्ट नंबर पे आ जाएगा। आप ये सोचो, ये हाल है। अभी वहाँ पर सारे इंडियन डॉक्टर हैं।
ਬਿਲਕੁਲ।
ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ ਗਿਆ ਹੈਗਾ, ਉਤਾਰਿਆ ਜਾ ਚੁੱਕਾ ਹੈ। ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
बस जैसे पहले जिंदल साहब ने भी कहा है, अभी डॉक्टर जो हमारे एरिया की सबसे बड़ी घाट है, है ही नहीं, मतलब कोई दि- रात में तो क्या, दिन में भी नहीं है।
ਹੂੰ ਬਿਲਕੁਲ ਜੀ।
सबसे पहले हमारी ये वाली बात मतलब पूरे मतलब हमारे जातो उसकी हलके की सुनी जाए, हमें एक डॉक्टर की बहुत ज़रूरत है।
ਬਿਲਕੁਲ ਜੀ। ਹੋਰ ਕੀ ਕੀ ਸਮੱਸਿਆਵਾਂ ਆ ਰਹੀਆਂ ਹੈਗੀਆਂ?
और तो ऐसी कोई समस्या नहीं हम कहें।
ਜੀ।
देखिए तो थोड़ी मोटी हर जगह चलती है, कोई भी आ जाए सब भी होता है, कोई पार्टी भी किसी सारी समस्या को नहीं कंप्लीट कर सकती, लेकिन मेन एक डॉक्टर का वो मुद्दा जरूर कंप्लीट होना चाहिए।
ਹੂੰ ਬਿਲਕੁਲ ਜੀ। ਤੁਸੀਂ ਦੇਖੋ ਵੀ ਬੱਚੇ ਜਿਹੜਾ ਹੈਗਾ ਡੇ ਬਾਈ ਡੇ ਨਸ਼ੇ ਦਾ ਕਹਿਆ ਜਾ ਰਿਹਾ ਹੈਗਾ। ਹਰੇਕ ਪਾਰਟੀ ਵੱਲੋਂ ਮਤਲਬ ਕਿ ਜਿਹੜਾ ਹੈਗਾ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਵੀ ਨਸ਼ਾ ਅਸੀਂ ਖਤਮ ਕਰ ਦਾਂਗੇ। ਕੀ ਕੋਈ ਨਸ਼ਾ ਖਤਮ ਹੋ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
नहीं जी, हम गलियों में देखते हैं और देखते हैं बच्चे चल, मतलब उन्हें यही नहीं पता हम कहाँ चल रहे हैं, क्या कर रहे हैं। हर पेरेंट्स दुखी है।
ਹੂੰ
मेन तो ये भी जहाँ से आता है वहीं से बंद होना चाहिए।
ਬਿਲਕੁਲ।
पुलिस भी हर जगह नहीं खड़ी हो सकती, देखो हम कहें तो देखो उन्हें भी बहुत सौ काम है, जैसा अभी इलेक्शनों में सारे बिजी हैं, तो जहाँ मेन बनता है ये कहाँ जहाँ से आता है मेन वहीं से बंद हो तो ये समस्या हल होगी सर।
ਹੂੰ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਕਿਹੋ ਜਿਹਾ ਆਪਾਂ ਨੂੰ ਕੈਂਡੀਡੇਟ ਚਾਹੀਦਾ ਹੈ?
कैंडिडेट की तो ये देखो, इतने बड़े देश का सुधार तो कोई एक नागरिक कर नहीं सकता, लेकिन अपनी जगह से ही सुधार करते हुए चलेंगे ना, फिर पूरे देश का उत्थान होना बहुत ज़रूरी है।
ਬਿਲਕੁਲ। ਹੂੰ
तो जैसे हम अपनी छोटी सी जैतो मंडी से ही कोई ऐसे उम्मीदवार को चुने जो बस बिना किसी भेदभाव जाति के, कोई जाति नहीं, कोई भेदभाव नहीं उसके लिए, और कोई ये नहीं कि इसकी पार्टी के हमें थ्रू इसको वोट देना है।
ਬਿਲਕੁਲ।
हमें देखना है कि कौन सा नेता ऐसा है जो हमारी जैतो मंडी के लिए ये काम कर सकता है। सीवरेज की प्रॉब्लम और जो ये नशे की प्रॉब्लम, और ये तो छोड़ो, चलो हमारे भारत विकास परिषद ने ही बच्चों के लिए दो कूलर और वाटर कूलर का इंतजाम किया है गर्मी से राहत पाने के लिए।
ਬਿਲਕੁਲ। ਹੂੰ
तो ऐसे ही छोटे छोटे काम करके ही हमारे देश का उत्थान हो सकता है।
ਜੀ।
ऐसे
ਦੇਖੋ, ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ, ਕੀ ਲੱਗਦਾ ਵੀ ਪੂਰੇ ਵੀ ਹੁੰਦੇ ਹੈਗੇ ਜਿਹੜੇ ਤਾਂ?
देखो सर, पूरे तो होते हैं, तो जैसे तीन सौ सत्तर की धारा हटा दी गई है, थर्ड जेंडर को मिल गया है अपना।
ਹੂੰ ਬਿਲਕੁਲ ਜੀ। ਹੂੰ
कितनी ऐसी बातें हैं जो पिछले कई सालों से हुई हैं जिनको हमने कभी सोचा भी नहीं था।
ਬਿਲਕੁਲ ਜੀ।
और जैसे गांवों में जैसे क्या है, पहले किसी एक पार्टी के नाम पर ही चला जाता था कि इसी पार्टी को वोट देना है, बच्चे भी अंधभक्त होके कि हमारे पूर्वज देते आ रहे हैं तो हमें भी देना है।
ਹੂੰ ਬਿਲਕੁਲ।
लेकिन ये यूथ ऐसी आ गई है इस टाइम पे जो इतना कनेक्ट हो गई है कि इस पे अवेयर हो जाती है इंटरनेट पे, तो अपना सर्च मार के ही वो कोई डिसीज़न लेते हैं।
ਹੂੰ ਬਿਲਕੁਲ।
ये नहीं कि हमारे बस बड़ों ने जो कह दिया, नहीं, हमें अपना अधिकार जो है ना, क्यों हमें अंदर देखने तो कोई जा नहीं रहे, हम किसको वोट दे रहे हैं, किसी उसमें दबाव में नहीं देते, तो सही गलत का फैसला कर सकते हैं।
ਬਿਲਕੁਲ ਬਿਲਕੁਲ। ਹੂੰ ਠੀਕ ਹੈ। ਬੱਚੇ ਜਿਹੜੇ ਹੈਗੇ ਆ, ਛੱਡ ਛੱਡ ਕੇ ਪੰਜਾਬ ਨੂੰ ਬਾਹਰ ਜਾ ਰਹੇ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ये तो पता नहीं क्या हो गया है देश में, बच्चों को समझ में नहीं आता है, क्योंकि इतनी सारी हमको यहाँ पर ही इतना मिल रहा है सरकार की तरफ से योगदान, और बच्चे इतने इंटेलिजेंट है आज की जनरेशन में, आप मानो कि इतने कंपटीशन में भी बच्चे निन्यानवे, निन्यानवे पॉइंट नौ, हंड्रेड परसेंट भी लाए हैं। पता नहीं पेरेंट्स क्या सोच के भेजते हैं। चलो ठीक है, बच्चे हैं, थोड़ा अपना यहाँ पर अपना काम किया, कभी हुआ किसी को बहुत मजबूरी है, देखो ऐसा तो है नहीं कि बच्चे जाते नहीं, बहुत कोई मजबूर है तो अपना जाओ, लेकिन कोशिश यही करो कि अपने देश का उत्थान करो, क्योंकि हमारी ताकत
ਬਿਲਕੁਲ ਬਿਲਕੁਲ। ਨਹੀਂ, ਕਾਰਨ ਕਾਰ ਕਾਰਨ ਕੀ ਹੈ ਵੀ ਕੀ ਸਰਕਾਰਾਂ ਜ਼ਿੰਮੇਵਾਰ ਹੈ ਵੀ ਬੱਚੇ ਜਿਹੜੇ ਹੈਗੇ ਲਗਾਤਾਰ ਬਾਹਰ ਜਾ ਰਹੇ ਹੈਗੇ ਤੇ ਵੀਹ ਵੀਹ ਲੱਖ ਰੁਪਏ ਕਰ
मतलब सरकार क्या बच्चों को है ना, कुछ लोग कुछ नेता ऐसे हैं जो गलत अफवाहें फैलाकर भी बच्चों को उल्टा सीधा पढ़ा देते हैं, तो उनकी वजह से भी उनका थोड़ा, और कुछ नशे की वजह से भी सही गलत का उनको पता नहीं चलता है।
ਹੂੰ
तो नशा जितना हम बच्चों को देंगे ना, उनका दिमाग उतना ही उसी इस टाइप का हो जाता है। लेकिन हमारा भारत देश आज तीसरी ताकत है दुनिया की, जो कभी भी दुनिया में इसको इतना समझा नहीं जाता था, तो इसका तो देखो फिर नेताओं को ही जाता है कि उन्होंने इतना बनाया है।
ਹੂੰ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਕੀ ਕਹਿਣਾ ਚਾਹੋਗੇ, ਲੋਕ ਸਭਾ ਚੋਣਾਂ ਜਿਹੜੇ ਹੈਗੇ ਇਲੈਕਸ਼ਨ ਹੋਣ ਜਾ ਰਹੀ ਹੈਗੀ, ਕਿਹੋ ਜਿਹਾ ਨੇਤਾ ਚਾਹੁੰਦੇ ਹੋ ਤੁਸੀਂ?
ਲੋਕ ਸਭਾ ਦਾ ਮਹਾਂਪਰਵ ਹੈ ਜੀ, ਸਭ ਨੂੰ ਪਹਿਲਾਂ ਤਾਂ ਵੱਧ ਚੜ੍ਹ ਕੇ ਵੋਟਾਂ ਪਾਉਣੀਆਂ ਚਾਹੀਦੀਆਂ। ਲੋਕ ਸਭਾ ਦਾ ਮਹਾਂਪਰਵ ਹੈ ਜਿਹੜਾ ਇਹ ਪੰਜ ਸਾਲ ਬਾਅਦ ਆਉਂਦਾ ਹੈ। ਇਹਦੇ ਲਈ ਆਪਾਂ ਇੱਕ ਯੋਗ ਨੇਤਾ ਚੁਣਨਾ, ਸੂਝਵਾਨ ਨੇਤਾ ਚੁਣਨਾ, ਆਪਣੀ ਸਮਝ ਮੁਤਾਬਕ ਸੋਚ ਕੇ ਜਿਹੜਾ ਕਿ ਆਪਣੇ ਕੰਮ ਕਰ ਸਕੇ ਔਰ ਪਾਰਲੀਮੈਂਟ ਦੇ ਵਿੱਚ ਅੱਛੇ ਵਿਚਾਰ ਆਪਣੇ ਪੇਸ਼ ਕਰਕੇ ਅੱਛੇ ਕਾਨੂੰਨ ਬਣਵਾ ਸਕੇ ਆਪਣੀ ਜੋ ਵੀ ਡਿਵੈਲਪਮੈਂਟ ਵਾਸਤੇ।
ਜੇ ਜੈਤੋ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਸਮੱਸਿਆ ਆ ਰਹੀਆਂ ਜੈਤੋ ਨੂੰ ਮੇਨ?
ਸਮੱਸਿਆਵਾਂ ਤਾਂ ਜੀ ਇਸ ਤਰ੍ਹਾਂ, ਇੱਕ ਸਮੱਸਿਆ ਇੱਕ part and parcel of life, ਸਮੱਸਿਆਵਾਂ ਜ਼ਿੰਦਗੀ ਵਿੱਚ ਹਮੇਸ਼ਾ ਚੱਲਦੀਆਂ ਰਹਿੰਦੀਆਂ। ਆਪਾਂ ਇਹ ਦੇਖਣਾ ਹੁੰਦਾ ਕਿ ਕਿਹੜੀ ਸਰਕਾਰ ਹੈ ਜਿਹੜੀ ਉਹ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਵਚਨਬੱਧ ਹੈ ਔਰ ਪ੍ਰਯਾਸਰਤ ਹੈ।
ਬਿਲਕੁਲ ਜੀ।
ਜਦ ਜਿਵੇਂ ਆਪਣੀਆਂ ਸਮੱਸਿਆਵਾਂ ਸੀ, ਇੱਥੇ ਰੋਜ਼ਗਾਰ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਯੁਵਾ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਹੈ। ਜੇ ਇੱਥੇ ਰੋਜ਼ਗਾਰ ਮਿਲਦਾ ਹੈ ਤਾਂ ਬੱਚੇ ਬਾਹਰ ਨਹੀਂ ਜਾਣਗੇ। ਜਿਵੇਂ ਹੁਣ ਪੰਜਾਬ ਸਰਕਾਰ ਕਲੇਮ ਕਰ ਰਹੀ ਹੈ ਕਿ ਪਿਛਲੇ ਦੋ ਸਾਲ ਦੇ ਵਿੱਚ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ।
ਹੂੰ
ਜੇ ਇਹ ਗੱਲ ਸਹੀ ਹੈ ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਪਿਓਰ ਮੈਰਿਟ 'ਤੇ ਉਹ ਕਹਿ ਰਹੇ ਕਿ ਅਸੀਂ ਨੌਕਰੀਆਂ ਦਿੱਤੀਆਂ, ਬਿਨਾਂ ਸਿਫਾਰਿਸ਼ ਤੋਂ ਦਿੱਤੀਆਂ, ਬਿਨਾਂ ਕਿਸੇ ਰਿਸ਼ਵਤ ਵਗੈਰਾ ਤੋਂ ਦਿੱਤੀਆਂ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਦੇ ਨਾਲ ਫਿਰ ਇਹ ਹੈ ਵੀ ਬੱਚਿਆਂ ਨੂੰ ਜਦੋਂ ਇੱਥੇ ਪੜ੍ਹਿਆ ਲਿਖਿਆ ਨੂੰ ਰੋਜ਼ਗਾਰ ਮਿਲੇਗਾ ਤਾਂ ਬੱਚੇ ਕਿਉਂ ਬਾਹਰ ਜਾਣਗੇ? ਇੰਨਾ ਜ਼ਿਆਦਾ ਪੈਸਾ ਖਰਚ ਕਰਕੇ ਜਾਂਦੇ ਹੈਗੇ ਔਰ ਪੇਰੈਂਟਸ ਤੋਂ ਅਲੱਗ ਰਹਿੰਦੇ ਆ। ਉੱਥੇ ਬੱਚੇ ਵੀ ਦੁਖੀ, ਇੱਥੇ ਪੇਰੈਂਟਸ ਵੀ ਦੁਖੀ ਮਹਿਸੂਸ ਕਰਦੇ ਹੈਗੇ। ਬੱਚਿਆਂ ਤੋਂ ਅਲੱਗ ਰਹਿਣਾ, ਪਰਿਵਾਰ ਤੋਂ ਅਲੱਗ ਰਹਿਣਾ ਬੜਾ ਮੁਸ਼ਕਿਲ ਹੈ। ਤੇ ਇਸ ਕਰਕੇ ਜੇ ਪੰਜਾਬ ਸਰਕਾਰ ਦਾ ਇਹ ਚੰਗਾ ਕਦਮ ਹੈਗਾ ਵੀ ਰੋਜ਼ਗਾਰ ਦੇ ਰਹੇ, ਇੱਥੇ ਬੱਚੇ ਨਹੀਂ ਜਾਣਗੇ, ਠੱਲ ਪਏਗੀ।
ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਜਿਹੜਾ ਹੈਗਾ ਅ, ਬੱਸ ਸਫ਼ਰ ਫ੍ਰੀ ਕੀਤਾ ਗਿਆ ਹੈਗਾ, ਬਿਜਲੀ ਫ੍ਰੀ ਕੀਤੀ ਗਈ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕੀ ਦੇਖਦੇ ਹੋ?
ਦੇਖੋ, ਇਹ ਗੱਲ ਪਹਿਲੀ ਵਾਰੀ ਹੋਇਆ ਹੈ ਕਿ ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਜਾਤ ਤੋਂ, ਬਿਨਾਂ ਕਿਸੇ ਧਰਮ ਤੋਂ ਸਭ ਵਰਗਾਂ ਲਈ ਬਿਜਲੀ ਫ੍ਰੀ ਕੀਤੀ ਗਈ ਹੈ।
ਬਿਲਕੁਲ ਜੀ।
ਤਿੰਨ ਸੌ ਯੂਨਿਟ ਪ੍ਰਤੀ ਮਹੀਨਾ, ਛੇ ਸੌ ਯੂਨਿਟ ਪ੍ਰਤੀ ਬਿੱਲ ਦਾ ਲਾਭ ਅੱਜ ਦੀ ਡੇਟ ਦੇ ਵਿੱਚ ਅੱਸੀ ਪਰਸੈਂਟ ਤੋਂ ਜ਼ਿਆਦਾ ਲੋਕ ਤਾਂ ਲੈ ਹੀ ਰਹੇ ਹੈ।
ਜੀ।
ਜੇ ਸਾਢੇ ਛੇ ਰੁਪਏ ਪਰ ਯੂਨਿਟ ਬਿਜਲੀ ਦੇਖਿਆ ਜਾਵੇ ਤਾਂ ਇੱਕੀ ਸੌ ਰੁਪਏ ਪਰ ਮੰਥ ਔਰ ਬਿਆਲੀ ਸੌ ਰੁਪਏ ਪਰ ਬਿੱਲ ਦਾ ਲਾਭ ਹਰ ਇੱਕ ਤਕਰੀਬਨ ਅੱਸੀ ਪਰਸੈਂਟ ਤੋਂ ਜ਼ਿਆਦਾ ਲੋਕ ਲੈ ਰਹੇ, ਔਰ ਜਨਰਲ ਕੈਟਾਗਰੀ ਨੂੰ ਇਹ ਲਾਭ ਸ਼ਾਇਦ ਪਹਿਲੀ ਵਾਰੀ ਮਿਲਿਆ ਹੈ ਕਦੇ, ਮਤਲਬ ਬਿਨਾਂ ਭੇਦਭਾਵ ਤੋਂ ਸਭ ਲੋਕਾਂ ਨੂੰ ਇਹ ਲਾਭ ਮਿਲਿਆ ਹੈ। ਇਸ ਗੱਲ ਲਈ ਤਾਂ ਮੈਂ ਪੰਜਾਬ ਸਰਕਾਰ ਦੀ ਬਹੁਤ ਸ਼ਲਾਘਾ ਕਰਦਾ।
ਐਮਪੀ ਮੁਹੰਮਦ ਸਦੀਕ ਦੀ ਕੀਤੀ ਜਾਵੇ, ਕਿਹੋ ਜਿਹੇ ਕੰਮ ਕੀ ਉਹਨਾਂ ਨੇ ਕਰਵਾਏ ਸੀ ਕੋਈ ਜੈਤੋ ਦੇ ਵਿੱਚ ਜਾਂ ਕਿਸ ਤਰ੍ਹਾਂ ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਹਰੇਕ ਐਮਪੀ ਹੈ ਕੋਈ ਵੀ ਆਪਣੇ ਜਿਹੜੇ ਆਪ ਜਿਹਨੂੰ ਆਪਾਂ ਚੁਣਦੇ ਹਾਂ, ਆਪਾਂ ਚੁਣਿਆ ਉਹਨਾਂ ਨੂੰ, ਉਹਨਾਂ ਨੇ ਮਿਹਨਤ ਕੀਤੀ ਹੈ, ਕੰਮ ਕਰਵਾਏ ਹੈ, ਜਿੰਨੇ ਵੀ ਕਰਵਾਏ ਹੈ ਉਹਨਾਂ ਦੀ ਮੈਂ ਸ਼ਲਾਘਾ ਕਰਦਾ। ਜੇ ਕੋਈ ਰਹਿ ਗਏ ਹੈ ਤਾਂ ਉਹ ਕੋਈ ਗੱਲ ਨਹੀਂ, ਹੁਣ ਨਵੇਂ ਐਮਪੀ ਜੋ ਵੀ ਆਪਾਂ ਚੁਣਾਂਗੇ ਸਾਰੇ ਲੋਕ ਉਹ ਪੂਰਾ ਕਰਨਗੇ, ਆਪਾਂ ਉਮੀਦ ਕਰਦੇ ਹਾਂ।
ਬਿਲਕੁਲ। ਹੁਣ ਦੇਖਣਾ ਹੋਵੇਗਾ ਕਿ ਮਤਲਬ ਕਿ ਜਿਹੜਾ ਹੈਗਾ ਅ, ਲੋਕ ਜਿਹੜਾ ਹੈਗਾ ਕਿਸ ਐਮਪੀ ਨੂੰ ਮਤਲਬ ਕਿ ਜਿਹੜਾ ਹੈਗਾ ਚੁਣਦੇ ਹੈ ਜਾਂ ਕਿਸ ਨੂੰ ਫਤਵਾ ਦਿੰਦੇ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਲੱਕੀ ਸ਼ਰਮੇ ਨਾਲ ਵਿਪਨ।